ਸਾਡੇ ਘਰ ਵਿੱਚ ਇੱਕ ਚਾਲੀ ਸਾਲ ਦਾ ਕਿਰਾਏਦਾਰ ਰਹਿੰਦਾ ਸੀ। ਉਹ ਵੀ ਮੇਰੇ ਵਾਂਗ ਇਕੱਲਾ ਹੀ ਸੀ ਤੇ ਨੌਕਰੀ ਕਰਦਾ ਸੀ। ਮੈਂ ਘਰ ਵਿੱਚ ਇਕੱਲੀ ਹੀ ਰਹਿੰਦੀ ਸੀ ਅਤੇ ਘਰ ਵਾਲਾ ਵਿਦੇਸ਼ ਵਿੱਚ ਰਹਿੰਦਾ ਸੀ ਤੇ ਫਿਰ ਉਸ ਦੀ ਮੌਤ ਹੋ ਗਈ। ਜਦੋਂ ਘਰ ਆਉਂਦਾ ਤਾਂ ਅਸੀਂ ਕਈ ਵਾਰੀ ਗੱਲਾਂ ਕਰਦੇ। ਕਦੀ-ਕਦੀ ਮੈਂ ਉਸ ਨੂੰ ਰੋਟੀ ਖਾਣ ਲਈ ਵੀ ਬੁਲਾ ਲੈਂਦੀ। ਉਹ ਹਮੇਸ਼ਾ ਮੇਰੇ ਵੱਲ ਘੂਰ-ਘੂਰ ਕੇ ਵੇਖਦਾ ਤੇ ਫਿਰ ਇੱਕ ਦਿਨ ਜਦੋਂ ਉਸ ਨੂੰ ਛੁੱਟੀ ਸੀ ਤਾਂ ਉਹ ਘਰ ਹੀ ਸੀ। ਮੈਂ ਉਸ ਨੂੰ ਦੁਪਹਿਰ ਦੀ ਰੋਟੀ 'ਤੇ ਬੁਲਾ ਲਿਆ ਸੀ। ਅਸੀਂ ਦੋਨਾਂ ਨੇ ਇਕੱਠੇ ਬੈਠ ਕੇ ਰੋਟੀ ਖਾਧੀ ਅਤੇ ਫਿਰ ਅਚਾਨਕ ਉਸ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ ਤੇ ਲਗਾਤਾਰ ਦੋ ਘੰਟੇ ਤੱਕ ਮੈਨੂੰ ਮੇਰੀਆਂ ਚੀਕਾਂ। ਮੇਰੀ ਉਮਰ ਪੰਤਾਲੀ ਸਾਲ ਹੈ। ਮੈਂ ਦੋ ਬੱਚਿਆਂ ਦੀ ਮਾਂ ਹਾਂ। ਦੋਨਾਂ ਦਾ ਵਿਆਹ ਹੋ ਗਿਆ ਸੀ। ਦੋਨੋਂ ਆਪਣੇ ਘਰਾਂ ਦੇ ਵਿੱਚ ਸੈੱਟ ਸੀ। ਘਰ ਵਿੱਚ ਮੈਂ ਇਕੱਲੀ ਹੀ ਰਹਿੰਦੀ ਸੀ। ਇਕੱਲੇ ਹੋਣ ਕਰਕੇ ਮੈਂ ਆਪਣਾ ਘਰ ਕਿਰਾਏ 'ਤੇ ਦੇ ਦਿੱਤਾ ਸੀ, ਕਿਉਂਕਿ ਘਰ ਬਹੁਤ ਵੱਡਾ ਸੀ ਅਤੇ ਮੇਰੇ ਦੋਨੋਂ ਬੱਚੇ ਹਮੇਸ਼ਾ ਮੇਰੇ ਕੋਲ ਆਉਂਦੇ ਅਤੇ ਮੇਰੇ ਕੋਲ ਕੁਝ ਦਿਨ ਰਹਿੰਦੇ, ਕਹਿ ਵੀ ਦਿੰਦੇ ਕਿ ਮਾਂ, ਤੁਸੀਂ ਇਕੱਲੇ ਨਾ ਰਹੋ, ਸਾਡੇ ਨਾਲ ਰਹੋ। ਮੈਂ ਕਦੀ-ਕਦੀ ਉਹਨਾਂ ਕੋਲ ਰਹਿਣ ਚਲੀ ਜਾਂਦੀ, ਫਿਰ ਮਹੀਨੇ ਦੋ ਮਹੀਨੇ ਬਾਅਦ ਮੈਂ ਵਾਪਸ ਆਪਣੇ ਘਰ ਆ ਜਾਂਦੀ ਸੀ, ਕਿਉਂਕਿ ਮੈਂ ਬੱਚਿਆਂ ਦੀ ਆਜ਼ਾਦੀ ਵਿੱਚ ਬੰਨ੍ਹਣ ਨਹੀਂ ਬਣਨਾ ਚਾਹੁੰਦੀ ਸੀ। ਮੈਂ ਆਪਣਾ ਸਾਰਾ ਕੰਮ ਆਪ ਹੀ ਕਰਦੀ ਸੀ। ਅਜਿਹੀ ਕੋਈ ਮੁਸ਼ਕਲ ਵੀ ਨਹੀਂ ਸੀ। ਮੈਨੂੰ ਕਿਸੇ 'ਤੇ ਬੋਝ ਬਣਨਾ ਵੀ ਬਿਲਕੁਲ ਪਸੰਦ ਨਹੀਂ ਸੀ। ਮੈਂ ਆਪਣੇ ਘਰ ਦਾ ਇੱਕ ਹਿੱਸਾ ਕਿਰਾਏ 'ਤੇ ਦੇ ਦਿੱਤਾ ਸੀ ਕਿ ਚਲੋ ਇੱਕ ਹਿੱਸੇ ਵਿੱਚ ਮੈਂ ਰਹਿੰਦੀ ਸੀ। ਖਰਚੇ ਲਈ ਘਰ ਵਾਲੇ ਦੀ ਪੈਨਸ਼ਨ ਮਿਲਦੀ ਸੀ। ਹੌਲੀ-ਹੌਲੀ ਤਿੰਨ ਸਾਲ ਤੋਂ ਜ਼ਿਆਦਾ ਹੋ ਗਏ ਸੀ, ਪਰ ਹੁਣ ਮੈਨੂੰ ਆਪਣੇ ਆਪ ਨੂੰ ਬਹੁਤ ਇਕੱਲਾਪਨ ਮਹਿਸੂਸ ਹੁੰਦਾ ਸੀ। ਪਤਾ ਨਹੀਂ ਕਿਉਂ ਹੁਣ ਦਿਲ ਨਹੀਂ ਲੱਗਦਾ ਸੀ। ਛੁੱਟੀਆਂ ਵਿੱਚ ਤਾਂ ਬੱਚੇ ਆ ਜਾਂਦੇ ਤਾਂ ਘਰ ਵਿੱਚ ਰੌਣਕ ਲੱਗ ਜਾਂਦੀ, ਪਰ ਰਾਤ ਨੂੰ ਘਰ ਵਿੱਚ ਬਹੁਤ ਹੀ ਇਕੱਲਾਪਣ ਮਹਿਸੂਸ ਹੁੰਦਾ। ਬੇਚੈਨੀ ਵੱਧ ਜਾਂਦੀ, ਨੀਂਦ ਤਾਂ ਆਉਣ ਦਾ ਨਾਮ ਹੀ ਨਹੀਂ ਲੈਂਦੀ ਸੀ। ਘਰ ਵਾਲੇ ਦੀ ਬਹੁਤ ਯਾਦ ਆਉਂਦੀ ਸੀ। ਉਸ ਨਾਲ ਬਿਤਾਏ ਹਰ ਪਲ ਮੈਨੂੰ ਹਮੇਸ਼ਾ ਯਾਦ ਆਉਂਦੇ ਤੇ ਮੈਨੂੰ ਸੌਣ ਨਹੀਂ ਦਿੰਦੇ ਸੀ। ਮੇਰੇ ਘਰ ਵਿੱਚ ਇੱਕ ਮਹੀਨਾ ਪਹਿਲਾਂ ਹੀ ਇੱਕ ਨਵਾਂ ਕਿਰਾਏਦਾਰ ਆਇਆ ਸੀ। ਉਹ ਘਰ ਦੇਖ ਕੇ ਬੜਾ ਖੁਸ਼ ਹੋਇਆ ਸੀ ਅਤੇ ਉਸ ਦਾ ਨਾਂ ਰਾਜ ਸੀ ਤੇ ਉਸ ਦੀ ਉਮਰ ਬਿਆਲੀ ਸਾਲਾਂ ਦੇ ਨੇੜੇ ਸੀ। ਉਹ ਨੌਕਰੀ ਕਰਦਾ ਸੀ ਤੇ ਉਸ ਦੀ ਘਰਵਾਲੀ ਦੀ ਮੌਤ ਹੋ ਚੁੱਕੀ ਸੀ। ਉਹ ਵੀ ਇਸ ਦੁਨੀਆ ਵਿੱਚ ਇਕੱਲਾ ਹੀ ਰਹਿੰਦਾ ਸੀ। ਉਸ ਦਾ ਪੁੱਤ ਇਸੇ ਸ਼ਹਿਰ ਵਿੱਚ ਸੀ, ਪਰ ਉਸ ਦਾ ਵਿਆਹ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਉਹ ਦੂਜੇ ਸ਼ਹਿਰ ਵਿੱਚ ਆਪਣੇ ਪਰਿਵਾਰ ਨਾਲ ਜਾ ਕੇ ਰਹਿਣ ਲੱਗ ਗਿਆ ਸੀ। ਅਸੀਂ ਦੋਨੋਂ ਇੱਕ ਦੂਜੇ ਦੇ ਨੇੜੇ ਆ ਰਹੇ ਸੀ ਅਤੇ ਆਪਣੀਆਂ ਗੱਲਾਂ ਸਾਂਝੀਆਂ ਕਰਦੇ। ਜਦੋਂ ਕਦੇ ਉਸ ਦਾ ਚਪੜਾਸੀ ਰੋਟੀ ਬਣਾਉਣ ਨਾ ਆਉਂਦਾ ਤਾਂ ਮੈਂ ਉਸ ਨੂੰ ਆਪਣੇ ਘਰ ਬੁਲਾ ਲੈਂਦੀ ਜਾਂ ਫਿਰ ਮੈਂ ਉਸ ਦੀ ਰੋਟੀ ਬਣਾਉਣ ਚਲੀ ਜਾਂਦੀ। ਇੱਦਾਂ ਹੀ ਸਮਾਂ ਬੀਤ ਰਿਹਾ ਸੀ।
ਰਾਜ ਸਾਡੇ ਉੱਪਰ ਵਾਲੇ ਕਮਰੇ ਵਿੱਚ ਰਹਿੰਦਾ ਸੀ। ਆਉਣ ਜਾਣ ਵਿੱਚ ਕਈ ਵਾਰੀ ਇੱਕ ਦੂਜੇ ਨਾਲ ਨਜ਼ਰਾਂ ਮਿਲ ਜਾਂਦੀਆਂ ਅਤੇ ਮੈਂ ਉਸ ਨੂੰ ਦੇਖਦੀ ਹੀ ਰਹਿ ਜਾਂਦੀ, ਕਿਉਂਕਿ ਹਮੇਸ਼ਾ ਮੈਂ ਉਸ ਨੂੰ ਆਪਣੇ ਕੋਲ ਬੁਲਾ ਹੀ ਲੈਂਦੀ ਸੀ। ਉਹ ਦੇਖਣ ਵਿੱਚ ਬਹੁਤ ਸੋਹਣਾ ਸੀ। ਮੈਨੂੰ ਵੀ ਲੱਗਦਾ ਸੀ ਕਿ ਉਹ ਮੈਨੂੰ ਘੂਰ-ਘੂਰ ਕੇ ਵੇਖਦਾ ਹੋਵੇ। ਮੇਰੇ ਅੰਦਰ ਇੱਕ ਅਜੀਬ ਜਿਹੀ ਬੇਚੈਨੀ ਹੋ ਜਾਂਦੀ। ਉਸ ਨੂੰ ਦੇਖ ਕੇ ਇੱਕ ਅਜੀਬ ਹੀ ਜੋਸ਼ ਆ ਜਾਂਦਾ। ਮੇਰੀ ਰਾਤ ਤਰਸ-ਤਰਸ ਕੇ ਲੰਘਦੀ ਸੀ। ਘੱਟ ਉਮਰ ਵਿੱਚ ਵਿਆਹ ਹੋਣ ਕਰਕੇ ਉਹ ਸੁੱਖ ਨਾ ਮਿਲਿਆ ਜਿਸ ਦੀ ਮੈਨੂੰ ਲੋੜ ਸੀ, ਜੋ ਇੱਕ ਘਰ ਵਾਲੇ ਤੋਂ ਹਮੇਸ਼ਾ ਇੱਕ ਘਰਵਾਲੀ ਨੂੰ ਚਾਹੀਦਾ ਹੈ। ਇੱਕ ਦਿਨ ਰਾਤ ਨੂੰ ਅੱਠ ਵਜੇ ਮੈਂ ਰਾਜ ਨੂੰ ਰੋਟੀ ਲਈ ਬੁਲਾਇਆ। ਅਸੀਂ ਦੋਨਾਂ ਨੇ ਬੈਠ ਕੇ ਰੋਟੀ ਖਾਧੀ ਤੇ ਗੱਲਾਂ ਕੀਤੀਆਂ। ਮੈਨੂੰ ਉਸ ਦੇ ਨਾਲ ਗੱਲਾਂ ਕਰਨਾ ਬਹੁਤ ਵਧੀਆ ਲੱਗਦਾ ਸੀ। ਉਹ ਮੇਰੇ ਵੱਲ ਵੇਖ ਰਿਹਾ ਸੀ ਤੇ ਮੈਂ ਵੀ ਉਸ ਵੱਲ ਵੇਖ ਰਹੀ ਸੀ, ਪਰ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਇਸ ਉਮਰ ਵਿੱਚ ਉਸ ਤੋਂ ਬੜੀ ਸੀ। ਮੇਰੀਆਂ ਅੱਖਾਂ 'ਤੇ ਸ਼ਰਮ ਦਾ ਪਰਦਾ ਸੀ। ਜਦੋਂ ਮੈਂ ਉਸ ਨੂੰ ਪੁੱਛਿਆ ਕਿ ਰਾਜ, ਤੂੰ ਇਕੱਲਾ ਹੀ ਹੈ? ਤੂੰ ਆਪਣੀ ਘਰਵਾਲੀ ਤੋਂ ਬਿਨਾਂ ਕਿੱਦਾਂ ਰਾਤਾਂ ਗੁਜ਼ਾਰਦਾ ਹੈ? ਮੇਰਾ ਇੰਨਾ ਕਹਿਣਾ ਹੀ ਸੀ ਕਿ ਉਹ ਮੇਰੇ ਵੱਲ ਹੈਰਾਨੀ ਨਾਲ ਵੇਖਣ ਲੱਗਾ ਤੇ ਉਸ ਨੇ ਕੁਝ ਨਾ ਕਿਹਾ। ਉਸ ਦੇ ਅੰਦਰ ਇੱਕ ਹਲਚਲ ਮਚ ਗਈ ਸੀ, ਉਹ ਦੇਖਣ ਵਿੱਚ ਪਤਾ ਲੱਗ ਰਿਹਾ ਸੀ। ਉਹ ਬਹੁਤ ਦੇਰ ਚੁੱਪ ਰਿਹਾ। ਫਿਰ ਮੈਂ ਉਸ ਨੂੰ ਕਿਹਾ ਕਿ ਰਾਜ, ਤੂੰ ਜਵਾਬ ਹੀ ਨਹੀਂ ਦਿੱਤਾ, ਤਾਂ ਉਸ ਨੇ ਮਜ਼ਾਕ ਵਿੱਚ ਕਿਹਾ ਕਿ ਬਸ ਇੱਦਾਂ ਹੀ ਤੜਫਦਾ ਰਹਿੰਦਾ ਹਾਂ, ਕਿੰਨੇ-ਕਿੰਨੇ ਘੰਟੇ ਤਾਂ ਨੀਂਦ ਨਹੀਂ ਆਉਂਦੀ, ਪਾਸੇ ਲੈ ਲੈ ਕੇ ਹੀ ਸਮਾਂ ਲੰਘਦਾ ਹੈ। ਪਰ ਕੀ ਕਰ ਸਕਦਾਂ, ਘਰਵਾਲੀ ਦੀ ਕਮੀ ਕਿੱਦਾਂ ਪੂਰੀ ਹੋਊਗੀ? ਜਦੋਂ ਮੈਂ ਉਸ ਨੂੰ ਇਹ ਗੱਲ ਕਹੀ ਤਾਂ ਉਹ ਹੈਰਾਨ ਰਹਿ ਗਿਆ ਸੀ। ਮੈਂ ਉਸ ਨੂੰ ਕਿਹਾ ਕਿ ਮੇਰੇ ਹੁੰਦੇ ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਮੈਂ ਉਸ ਵੱਲ ਬੜੀ ਹੈਰਾਨੀ ਤੇ ਪਿਆਰ ਭਰੀ ਨਜ਼ਰ ਨਾਲ ਵੇਖਿਆ। ਉਹ ਮੇਰੀ ਗੱਲ ਸੁਣ ਕੇ ਹੈਰਾਨ ਹੋ ਗਿਆ ਸੀ ਤੇ ਸਮਝ ਗਿਆ ਸੀ ਅਤੇ ਫਿਰ ਉਸ ਨੇ ਕਿਹਾ ਕਿ ਤੁਸੀਂ ਵੀ ਮੈਨੂੰ ਬਹੁਤ ਪਸੰਦ ਹੋ ਤੇ ਮੈਨੂੰ ਇਸ ਵਿੱਚ ਕੋਈ ਇਤਰਾਜ਼ ਨਹੀਂ ਕਿ ਮੈਂ ਤੁਹਾਡੇ ਨਾਲ ਕੋਈ ਰਿਸ਼ਤਾ ਬਣਾਵਾਂ। ਆਖਰ ਮੈਂ ਚਾਹੁੰਦਾ ਹਾਂ ਕਿ ਉਸ ਤੋਂ ਬਾਅਦ ਅਸੀਂ ਇੱਕ ਦੂਜੇ ਦੇ ਕਮਰੇ ਵਿੱਚ ਵੀ ਜਾਣ ਲੱਗ ਗਏ। ਕੁਝ ਦਿਨ ਇੱਦਾਂ ਹੀ ਚੱਲਦਾ ਰਿਹਾ। ਉਹ ਜਦੋਂ ਵੀ ਆਉਂਦਾ, ਉਸ ਤੋਂ ਬਾਅਦ ਅਸੀਂ ਦੋਨੋਂ ਸਭ ਕੁਝ ਕਰਦੇ, ਇੱਕ ਦੂਜੇ ਵਿੱਚ ਖੋ ਜਾਂਦੇ, ਕੁਝ ਪਤਾ ਹੀ ਨਾ ਰਹਿੰਦਾ। ਸਾਨੂੰ ਕੋਈ ਹੋਸ਼ ਨਹੀਂ ਸੀ। ਇੱਕ ਦਿਨ ਉਸ ਨੂੰ ਦਫ਼ਤਰ ਤੋਂ ਛੁੱਟੀ ਸੀ ਤੇ ਅਸੀਂ ਰੋਟੀ ਖਾ ਕੇ ਗੱਲਾਂ ਕਰ ਰਹੇ ਸੀ। ਉਹ ਮੇਰੇ ਬਿਲਕੁਲ ਹੀ ਕੋਲ ਬੈਠਾ ਸੀ ਕਿ ਅਚਾਨਕ ਰਜਨੀ, ਜੋ ਕਿ ਮੇਰੀ ਗੁਆਂਢਣ ਸੀ, ਘਰ ਆਈ। ਉਸ ਨੇ ਸਾਨੂੰ ਇਕੱਠੇ ਬੈਠੇ ਵੇਖਿਆ। ਉਸ ਸਮੇਂ ਤਾਂ ਉਹ ਚੁੱਪ ਰਹੀ। ਅਗਲੇ ਦਿਨ ਜਦੋਂ ਮੈਂ ਬਾਜ਼ਾਰ ਜਾ ਰਹੀ ਸੀ ਤਾਂ ਉਸ ਨੇ ਮੈਨੂੰ ਰੋਕ ਕੇ ਪੁੱਛਿਆ ਕਿ ਤੇਰਾ ਤੇਰੇ ਕਿਰਾਏਦਾਰ ਨਾਲ ਕੋਈ ਚੱਕਰ ਹੈ? ਜਿੱਦਾਂ ਤੁਸੀਂ ਇਕੱਠੇ ਰਹਿੰਦੇ ਹੋ, ਮੈਂ ਕਈ ਵਾਰੀ ਵੇਖਿਆ ਹੈ ਉਹ ਇੱਦਾਂ ਦੀਆਂ ਹਰਕਤਾਂ ਕਰਦਾ ਹੈ ਜਿੱਦਾਂ ਇੱਕ ਜੀਵਨ ਸਾਥੀ ਕਰਦਾ, ਜਿੱਦਾਂ ਤੁਸੀਂ ਪਤੀ ਪਤਨੀ ਹੋਵੋ। ਮੈਂ ਉਸ ਨੂੰ ਪੁੱਛਿਆ ਕਿ ਤੂੰ ਇਹ ਸਭ ਕਦੋਂ ਦੇਖਿਆ? ਤਾਂ ਉਸ ਨੇ ਮੈਨੂੰ ਕਿਹਾ ਕਿ ਤੇਰਾ ਉਸ ਨਾਲ ਕੀ ਰਿਸ਼ਤਾ ਹੈ? ਮੈਂ ਹਉਕਾ ਲੈ ਕੇ ਕਿਹਾ ਕਿ ਹਾਂ, ਮੈਂ ਉਸ ਨੂੰ ਪਸੰਦ ਕਰਦੀ ਹਾਂ। ਫਿਰ ਕੀ ਹੋਇਆ?
ਕੀ ਇੱਦਾਂ ਨਹੀਂ ਹੋ ਸਕਦਾ? ਉਹ ਚੁੱਪ ਰਹੀ, ਉਸ ਨੇ ਕੁਝ ਨਾ ਕਿਹਾ। ਮੈਂ ਉਸ ਨੂੰ ਕਿਹਾ ਕਿ ਜੇ ਕਿਸੇ ਦੀ ਘਰਵਾਲੀ ਮਰ ਜਾਵੇ ਤਾਂ ਉਹ ਆਦਮੀ ਇੱਧਰ-ਉੱਧਰ ਮੂੰਹ ਮਾਰਦਾ ਫਿਰਦਾ, ਪਰ ਜੇ ਕੋਈ ਵਿਧਵਾ ਔਰਤ ਕਿਸੇ ਆਦਮੀ ਨਾਲ ਗੱਲ ਕਰ ਲੈਂਦੀ ਹੈ, ਉਸ ਤੋਂ ਸੁੱਖ ਲੈ ਲੈਂਦੀ ਹੈ, ਤਾਂ ਉਸ ਦੀ ਸਾਰੇ ਸਮਾਜ ਵਿੱਚ ਬੇਇੱਜ਼ਤੀ ਹੁੰਦੀ ਹੈ ਕਿ ਔਰਤ ਕਿਸੇ ਨਾਲ ਰਿਸ਼ਤਾ ਕਿਉਂ ਰੱਖੇ, ਕੀ ਗੁਨਾਹ ਹੋ ਜਾਂਦਾ ਹੈ? ਰਜਨੀ ਨੇ ਮੇਰੀ ਗੱਲ ਸੁਣ ਕੇ ਹੌਕਾ ਲਿੱਤਾ ਤੇ ਕਿਹਾ ਕਿ ਤੇਰੀ ਗੱਲ ਤਾਂ ਸਹੀ ਹੈ, ਪਰ ਜੇ ਤੇਰੇ ਬੱਚਿਆਂ ਨੂੰ ਪਤਾ ਲੱਗਾ ਕਿ ਉਹ ਗੁੱਸਾ ਨਹੀਂ ਕਰਨਗੇ? ਉਸ ਨੇ ਕਿਹਾ ਕਿ ਬੱਚੇ ਨਹੀਂ ਜਾਣਦੇ ਕਿ ਮਾਂ ਦਾ ਵੀ ਕੋਈ ਦਿਲ ਹੈ, ਉਸ ਦੀ ਵੀ ਕੋਈ ਇੱਛਾ ਹੁੰਦੀ ਹੈ। ਰਜਨੀ ਨੇ ਰਾਜ ਦੇ ਸਾਹਮਣੇ ਮੇਰੇ ਵਿਆਹ ਲਈ ਪ੍ਰਸਤਾਵ ਰੱਖ ਦਿੱਤਾ ਸੀ ਅਤੇ ਰਾਜ ਸੋਚ ਵਿੱਚ ਪੈ ਗਿਆ ਸੀ ਕਿ ਦੁਨੀਆ ਵਿੱਚ ਮਜ਼ਾਕ ਉੱਡ ਜਾਊਗਾ, ਲੋਕ ਕੀ ਕਹਿਣਗੇ ਕਿ ਇਸ ਉਮਰ ਵਿੱਚ ਇਹਨਾਂ ਨੂੰ ਵਿਆਹ ਕਰਾਉਣ ਦੀ ਕੀ ਸੁੱਝੀ ਹੈ। ਰਾਜ ਨੇ ਕਿਹਾ ਕਿ ਜੇ ਇਸ ਤਰ੍ਹਾਂ ਅਸੀਂ ਰਿਸ਼ਤਾ ਰੱਖਾਂਗੇ ਫਿਰ ਵੀ ਤਾਂ ਮਜ਼ਾਕ ਹੀ ਬਣੂਗਾ। ਹੁਣ ਅਸੀਂ ਸੋਚ ਵਿੱਚ ਪੈ ਗਏ ਸੀ, ਹਜ਼ਾਰਾਂ ਹੀ ਸਵਾਲ ਦਿਮਾਗ ਵਿੱਚ ਆ ਰਹੇ ਸੀ। ਉਸ ਨੇ ਕਿਹਾ ਕਿ ਅਸੀਂ ਆਪਣੇ ਬੱਚਿਆਂ ਦਾ ਵਿਆਹ ਕਰ ਚੁੱਕੇ ਹਾਂ, ਇਹ ਸਭ ਕੁਝ ਅਸੀਂ ਆਪਣੀ ਜ਼ਿੰਮੇਵਾਰੀਆਂ ਨਿਭਾ ਚੁੱਕੇ ਹਾਂ ਅਤੇ ਸਾਡੇ ਪਰਿਵਾਰ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ ਨੇ। ਸਾਡੇ ਬੱਚੇ ਆਪਣੀ ਦੁਨੀਆ ਵਿੱਚ ਰੁੱਝੇ ਹੋਏ ਨੇ। ਰਾਜ ਇਹ ਫੈਸਲਾ ਕਰਨ ਲਈ ਸੋਚ ਰਿਹਾ ਸੀ। ਰਾਜ ਨੂੰ ਰੋਕਦੇ ਹੋਏ ਨੂੰ ਕਿਹਾ ਕਿ ਕਿਉਂ ਨਹੀਂ ਸੋਚਦੇ ਕਿ ਆਪਣੇ ਬੱਚੇ ਘਰ ਵਿੱਚ ਜੇ ਸੌਖੇ ਨੇ, ਰੁੱਝੇ ਨੇ, ਜੇ ਅਸੀਂ ਵਿਆਹ ਵਿਆਹ ਕਰਵਾ ਵੀ ਲਿੱਤਾ ਤਾਂ ਬੱਚਿਆਂ ਨੂੰ ਸਾਡੀ ਚਿੰਤਾ ਨਹੀਂ ਰਹਿਣੀ, ਕਿਉਂਕਿ ਉਹ ਸਾਡੀ ਚਿੰਤਾ ਤੋਂ ਮੁਕਤ ਹੋ ਜਾਣਗੇ। ਜਦੋਂ ਜੀਵਨ ਸਾਥੀ ਬੁੱਢੇ ਹੋ ਜਾਂਦੇ ਨੇ ਤਾਂ ਇੱਕ ਦੂਜੇ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਰਾਜ ਨੇ ਕਿਹਾ, ਤੁਸੀਂ ਠੀਕ ਕਿਹਾ, ਮੈਨੂੰ ਵੀ ਆਪਣੀ ਘਰਵਾਲੀ ਤੋਂ ਬਾਅਦ ਇਕੱਲਾਪਣ ਬਹੁਤ ਲੱਗਦਾ ਸੀ, ਪਰ ਜਦੋਂ ਦੇ ਤੁਸੀਂ ਮੇਰੀ ਜ਼ਿੰਦਗੀ ਵਿੱਚ ਆਏ ਹੋ, ਉਹ ਇਕੱਲਾਪਣ ਹੁਣ ਦੂਰ ਹੋ ਗਿਆ ਹੈ ਅਤੇ ਮੈਂ ਤੁਹਾਡੇ ਨਾਲ ਬਹੁਤ ਖੁਸ਼ ਹਾਂ। ਮੈਂ ਉਸ ਨੂੰ ਕਿਹਾ ਕਿ ਵਿਆਹ ਕਿਸ ਤਰ੍ਹਾਂ ਕਰਨਾ ਹੈ, ਇਹ ਸਭ ਮੈਂ ਸੋਚ ਲਿਆ ਹੈ। ਰਾਜ ਨੇ ਕਿਹਾ ਕਿ ਆਪਾਂ ਚੁੱਪਚਾਪ ਦੋਸਤਾਂ ਦੀ ਮੌਜੂਦਗੀ ਵਿੱਚ ਕੋਰਟ ਮੈਰਿਜ ਕਰ ਲੈਂਦੇ ਹਾਂ ਅਤੇ ਇੱਥੋਂ ਤੱਕ ਕਿ ਆਪਾਂ ਆਪਣੇ ਬੱਚਿਆਂ ਨੂੰ ਵੀ ਨਹੀਂ ਦੱਸਾਂਗੇ, ਕਿਉਂਕਿ ਇਹ ਸਾਡੀ ਜ਼ਿੰਦਗੀ ਹੈ, ਅਸੀਂ ਆਪਣੇ ਤਰੀਕੇ ਨਾਲ ਜੀਣੀ ਹੈ। ਇੱਕ ਮਹੀਨੇ ਬਾਅਦ ਅਸੀਂ ਕੋਰਟ ਮੈਰਿਜ ਕਰ ਲਈ ਸੀ। ਲੋਕਾਂ ਨੇ ਸਾਡਾ ਬਹੁਤ ਮਜ਼ਾਕ ਉਡਾਇਆ, ਸਾਡੇ 'ਤੇ ਬਹੁਤ ਤਾਅਨੇ ਕੱਸੇ, ਪਰ ਅਸੀਂ ਕਿਸੇ ਦੀ ਪਰਵਾਹ ਨਹੀਂ ਕੀਤੀ ਤੇ ਆਪਣੇ ਫੈਸਲੇ 'ਤੇ ਡਟੇ ਰਹੇ। ਕੋਈ ਖੁਸ਼ ਹੋਵੇ ਜਾਂ ਨਾ ਹੋਵੇ, ਪਰ ਸਾਡੀਆਂ ਔਲਾਦਾਂ ਇਸ ਵਿਆਹ ਤੋਂ ਖੁਸ਼ ਸੀ, ਕਿਉਂਕਿ ਉਹਨਾਂ ਨੂੰ ਮਾਂ-ਪਿਓ ਦੀ ਇੱਕ ਨਵੀਂ ਜੋੜੀ ਮਿਲ ਗਈ ਸੀ ਅਤੇ ਉਹਨਾਂ ਦੀ ਉਹ ਕਮੀ ਪੂਰੀ ਹੋ ਗਈ ਸੀ ਤੇ ਅਸੀਂ ਦੋਨੋਂ ਖੁਸ਼ ਸੀ ਕਿਉਂਕਿ ਸਾਨੂੰ ਜੀਵਨ ਸਾਥੀ ਮਿਲ ਗਿਆ ਸੀ, ਜਿਸ ਦੀ ਕਮੀ ਸਾਨੂੰ ਦੋਨਾਂ ਨੂੰ ਖਾਂਦੀ ਸੀ। ਦੋਸਤੋ, ਕੀ ਇਹ ਸਭ ਗੁਨਾਹ ਹੈ? ਇੱਕ ਵਿਧਵਾ ਔਰਤ ਨੂੰ ਜ਼ਿੰਦਗੀ ਜੀਣ ਦਾ ਕੋਈ ਹੱਕ ਨਹੀਂ ਹੁੰਦਾ? ਤੁਸੀਂ ਇਸ ਗੱਲ ਬਾਰੇ ਕੀ ਸੋਚਦੇ ਹੋ? ਕਮੈਂਟ ਬਾਕਸ ਜ਼ਰੂਰ ਲਿਖਿਓ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।